ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਸਰਾਂ ਜਰਸੀ ਫਾਰਮ ਦੋਸਤੋ ਜਿੱਥੇ ਵੀਡੀਓ ਬਣਾ ਰਿਹਾ ਤੇ ਬਾਈ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਜਰਸੀ ਗਾਵਾਂ ਵਿਕਰੀ ਵਾਲੀਆਂ ਜ਼ਿਆਦਾ ਹੁੰਦੀਆਂ। ਦੋ ਵਹਿੜਾਂ ਹਜੇ ਕੱਚੀਆਂ ਹੈ ਜਿਹੜੀਆਂ ਤੁਸੀਂ ਸਾਹਮਣੇ ਦੇਖ ਰਹੇ ਹੋ, ਦੋਨੇ ਹੀ ਗੱਭਣ। ਇੱਕ ਵਹਿੜ ਬਿਲਕੁਲ ਤਿਆਰੀ ਜਿਹੀ ਚ ਦਿਸਦੀ ਹੈ, ਦਿਨ ਤਾਂ ਹਜੇ ਖੈਰ ਲਊਗੀ, ਪਰ ਸੋਹਣੇ ਸਟਰਕਚਰ ਦੀ ਤੇ ਚੰਗੇ ਹਵਾਨੇ ਦੀ ਇਹ ਵਹਿੜ ਫੋਰ ਸੇਲ ਹੈ। ਸੋ ਨਗ ਤਿੰਨ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖਿਓ। ਜਿਹੜਾ ਪਸ਼ੂ ਇਹਨਾਂ ਚੋਂ ਤੁਹਾਨੂੰ ਜੱਚਦਾ ਹੋਇਆ, ਉਹਦੀ ਜਿਹੜੇ ਵੀ ਪੱਖ ਤੋਂ ਤੁਹਾਨੂੰ ਤਸੱਲੀ ਕਰਨ ਦੀ ਲੋੜ ਲੱਗਦੀ ਉਹ ਕਰ ਲਿਓ ਜੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਪਹਿਲਾਂ ਦੋ ਕੱਚੀਆਂ ਵਹਿੜਾਂ ਬਾਰੇ ਜਾਣਕਾਰੀ ਲੈਂਦੇ ਹਾਂ, ਬਾਅਦ ਚ ਜਿਹੜੀ ਤਿਆਰੀ ਚ ਦਿਸਦੀ ਹੈ ਇਹਦੀ ਡਿਟੇਲ ਪੁੱਛਾਂਗੇ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਤਿੰਨ ਵਹਿੜਾਂ ਆਪਣੇ ਕੋਲ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਪਰਲੇ ਹੱਥ ਤੇਰੇ ਵੱਛੀ ਖੜੀ ਹੈ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਗੀ, ਕਿੰਨੇ ਚਿਰ ਦੀ ਗੱਭਣ?
ਪਹਿਲਾ ਸੂਆ ਸੂਗੀ ਬਾਈ, ਦੋ ਦੰਦ ਦਾ ਮੂੰਹ ਜੀ।
ਠੀਕ ਹੈ।
ਹਾਂਜੀ, ਤੇ ਇੱਕ ਮਹੀਨਾ ਬਾਕੀ ਹੈ ਜੀ।
ਰੇਟ ਕੀ ਰਹੂਗਾ ਸੰਦੀਪ?
ਰੇਟ ਇਹ ਜੋੜੇ ਦਾ ਹੀ ਕਰ ਦਾਂਗੇ।
ਜੋੜੇ ਦਾ, ਠੀਕ ਹੈ, ਓਕੇ। ਤੋਰ ਦੇ, ਅੰਦਰ ਅੰਦਰ ਹੀ ਤੋਰ ਦੇ ਬਈ। ਸੋ ਦੋਸਤੋ, ਦੋ ਦੰਦ ਹੈ, ਇੱਕ ਮਹੀਨਾ ਬਾਕੀ ਹੈ। ਜੇ ਕਿਸੇ ਭਰਾ ਨੂੰ ਲੋੜ ਲੱਗਦੀ ਹੈ ਵੀ ਚੈੱਕ ਕਰਾਉਣੀ ਚਾਹੁੰਦਾ ਤਾਂ ਬੇਸ਼ੱਕ ਕਰਵਾ ਵੀ ਲਓ ਵੀ ਵਾਕਈ ਮਹੀਨਾ ਲਊ ਜਾਂ ਕੋਈ 5-4 ਦਿਨ ਇੱਧਰ ਉੱਧਰ ਹੋ ਸਕਦੇ ਆ। ਹਵਾਨਾ ਬਣਾਉਣਾ ਸ਼ੁਰੂ ਕਰਤਾ ਹੈ। ਰੇਟ ਜੋੜੇ ਦਾ ਹੀ ਬਾਈ ਕਰ ਦੂਗਾ। ਦੋ ਦੰਦ ਵੱਛੀ, ਪਹਿਲਾ ਸੂਆ ਸੂਗੀ, ਕੱਦ ਵੇਲ ਚੰਗੀ ਹੈ। ਜਰਸੀ ਗਾਵਾਂ ਨੂੰ ਦੇਖਦੇ ਹਾਂ ਤੇ ਇੱਕ ਮਹੀਨਾ ਸਾਂਭ ਵੀ ਸੋਹਣੀ ਜਾਊਗੀ ਜੇ ਕੋਈ ਵੀਰ ਚੰਗੀ ਸੇਵਾ ਕਰਦਾ। ਇਹਦੇ ਨਾਲ ਜਿਹੜੀ ਵਹਿੜ ਹੈ ਇਹਦਾ ਵੀ ਢਾਂਚਾ ਬਹੁਤ ਸੋਹਣਾ, ਤੁਸੀਂ ਇਹਦੇ ਪੁੜਿਆਂ ਦੀ ਬਣਾਵਟ ਦੇਖੋ, ਬਿਲਕੁਲ ਪੱਧਰ ਦਿਸਦੇ ਆ। ਸੰਦੀਪ ਬਾਈ, ਇਹ ਦੰਦੋਂ ਕਿਵੇਂ?
ਇਹ ਵੀ ਦੋ ਦੰਦ ਹੀ ਆ ਬਾਈ।
ਕਿੰਨਾ ਟਾਈਮ ਰਹਿੰਦਾ ਹੈ?
ਇਹਦਾ ਇੱਕ ਮਹੀਨਾ 5 ਕੁ ਦਿਨ ਬਾਕੀ ਆ ਜੀ।
ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰਹੂਗਾ? ਜੋੜੇ ਦਾ ਰੇਟ ਦੱਸ ਦਿਓ।
ਜੋੜੇ ਦਾ ਰੇਟ 1,12,000 ਰੁਪਈਆ ਜੀ।
ਤੋਰ 1,12,000 ਦੋਸਤੋ ਜੋੜੇ ਦਾ ਰੇਟ ਹੈ। ਨਫਾ ਦੇਣਗੀਆਂ ਤਿਆਰ ਹੋਈਆਂ, ਜੋੜਾ ਹੀ ਵੇਚ ਲਿਓ ਜੇ ਕੋਈ ਵੀਰ ਸਾਂਭ ਕੇ ਵੇਚਣਾ ਚਾਹੁੰਦਾ, ਬਾਕੀ ਸਮਝ ਤੁਸੀਂ ਆਪਦੀ ਵਰਤ ਲਿਓ। 35 ਦਿਨ ਬਾਕੀ ਹੈ, ਹੋ ਸਕਦਾ ਕੋਈ 5-4 ਦਿਨ ਇੱਧਰ ਉੱਧਰ ਹੋਰ ਵੀ ਕਰੇ। ਹਵਾਨਾ ਸੋਹਣਾ ਬਣਾਉਣਾ ਸ਼ੁਰੂ ਕਰਤਾ ਹੈ। ਸੋ 1,12,000 ਚ ਦੋ ਵਹਿੜਾਂ ਇੱਕ ਇੱਕ ਮਹੀਨਾ ਸਾਂਭਣੀਆਂ ਪੈਣਗੀਆਂ ਤੁਹਾਨੂੰ। ਰੁੱਤ ਆਪਾਂ ਨੂੰ ਪਤਾ ਇਦੋਂ ਅੱਗੇ ਚੰਗੀ ਬਣਦੀ ਜਾਣੀ ਹੈ, ਹਜੇ ਗਾਵਾਂ ਦੀ ਖਿੱਚ ਫੁੱਲ ਰਹੂਗੀ। ਸੋ ਜੇ ਕੋਈ ਵੀਰ ਕੱਚੀਆਂ ਸਾਂਭਣੀਆਂ ਚਾਹੁੰਦਾ ਤਾਂ ਵੀ, ਤੇ ਜੇ ਤੁਸੀਂ ਖਰੀਦ ਕੇ ਇਹਨਾਂ ਦੇ ਵਿੱਚੋਂ ਤੁਹਾਨੂੰ ਲੱਗਦਾ ਵੀ ਨਫਾ ਕਮਾ ਲਓਗੇ ਤਾਂ ਤੁਸੀਂ ਉਸ ਪੱਖ ਤੋਂ ਵੀ ਸੋਚ ਸਕਦੇ ਹੋ। 1,12,000 ਡਿਮਾਂਡ ਹੈ।
ਤਿੰਨੇ ਜਾਨਵਰ ਹੀ ਬਾਈ ਆਪਣੇ ਲੋਕਲ ਲਏ ਨੇੜੇ ਹੀ, ਤੇ ਇਹਨਾਂ ਦੇ ਜਿਹੜੇ ਸੀਮਨ ਲੱਗੇ ਉਹਨਾਂ ਦੀ ਡਿਟੇਲ ਵੀ ਦੇ ਦਾਂਗੇ ਜੀ।
ਠੀਕ ਹੈ। ਜਿਹੜੀ ਇਹ ਵਹਿੜ ਆ ਬਾਈ, ਇਹਦੀ ਕੀ ਡਿਟੇਲ ਹੈ?
ਹਾਂਜੀ ਹਾਂਜੀ। ਇਹ ਵੱਛੀ ਬਾਈ ਦੋ ਦੰਦ ਕੱਢਦੀ ਆ ਮੂੰਹ ਜੀ।
ਠੀਕ ਹੈ।
ਪਹਿਲਾਂ ਇਹਦੇ ਦੰਦ ਹੀ ਕਨਫਰਮ ਕਰਾ ਦਿਓ ਜੀ।
ਸੋ ਦੋਸਤੋ, ਦੋ ਵਾਲੇ ਦੰਦ ਕੱਢ ਰਹੀ ਹੈ।
ਦੰਦ ਤੁਸੀਂ ਦੇਖ ਸਕਦੇ ਹੋ। ਠੀਕ ਹੈ ਸੰਦੀਪ। ਅੱਛਾ ਸੰਦੀਪ, ਕਿੰਨਾ ਟਾਈਮ ਬਾਕੀ ਹੈ ਇਹਦਾ?
ਇਹਦੇ ਬਾਈ 28 ਤਰੀਕ ਨੂੰ ਦਿਨ ਪੂਰੇ ਆ ਜੀ।
28 ਨੂੰ, ਅੱਜ 20 ਨੂੰ ਵੀਡੀਓ ਬਣਾ ਰਹੇ ਆ, 8 ਦਿਨ ਪਏ ਆ।
ਹਾਂਜੀ ਹਾਂਜੀ, 8 ਦਿਨ ਪਏ ਆ ਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਫੋਨ ਤੇ ਕਰ ਦਾਂਗੇ ਬਾਈ।
ਤੋਰੀ ਨੂੰ ਰੇਟ ਫੋਨ ਤੇ ਆ ਦੋਸਤੋ। 28 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਉਮਰ ਦੀ ਵੀ ਇਹ ਛੋਟੀ ਹੈ, ਢਾਂਚਾ ਸੋਹਣਾ ਹੈ, ਕੱਦ ਜਰਸੀ ਗਾਵਾਂ ਵਾਲੇ ਹਿਸਾਬ ਤੇ ਹੈ, ਹਵਾਨਾ ਬੜਾ ਸੋਹਣਾ, ਥਣਾਂ 'ਚ ਬਿੱਥੀ ਬਹੁਤ ਸੋਹਣੀ, ਪੂਰੀ ਬਿੱਥੀ ਦੇ ਉੱਤੇ ਥਣ ਆ, ਤੁਹਾਨੂੰ ਨੇੜੇ ਤੋਂ ਦਿਖਾ ਵੀ ਦੇਵਾਂਗਾ। ਇੱਥੋਂ ਤੁਸੀਂ ਇਹਦੇ ਥਣਾਂ 'ਚ ਬਿੱਥੀ ਦੇਖੋ, ਹਵਾਨਾ ਸੋਹਣਾ ਕਿਹਾ ਤਾਂ ਤੁਸੀਂ ਫੇਰ ਦੇਖੋਗੇ। ਸੰਦੀਪ, ਇਹਨੂੰ ਹੋਰ ਘੁਮਾ ਬਈ ਮਾੜਾ, ਇੱਧਰ ਨੂੰ ਲਿਆ ਪਹਿਲਾਂ, ਇੱਧਰੋਂ ਮੋੜ ਲਈ। ਸੋ ਤੁਸੀਂ ਦੇਖੋ ਸਟਰਕਚਰ ਇਹਦਾ ਫੇਰ। ਹਾਈਟ ਦੀ ਜੱਜਮੈਂਟ ਬਾਈ ਸੰਦੀਪ ਨਾਲ ਤੁਰ ਰਿਹਾ ਤੇ ਤੁਹਾਨੂੰ ਇੱਥੋਂ ਵੀ ਹੋ ਜੂ। ਹੁਣ ਇਹ ਖੁਰਲੀ ਤੇ ਲੱਗ ਗਈ ਹੈ ਤੇ ਇੱਥੋਂ ਵੀ ਤੁਹਾਨੂੰ ਅੰਦਾਜ਼ਾ ਹੋ ਜੂਗਾ। 3 ਫੁੱਟ ਦੀ ਖੁਰਲੀ ਹੋਊਗੀ ਤੇ ਉਦੋਂ ਉੱਤੇ ਇਹਦੀ ਹਾਈਟ ਦੇਖ ਲਓ ਜੀ। ਜਰਸੀ ਵਹਿੜਾਂ ਵਾਲੇ ਹਿਸਾਬ ਤੇ ਕੱਦ ਹੈ, ਪਰ ਥੱਲੋਂ ਬੜੀ ਸਾਫ਼ ਸੁਥਰੀ, ਚੰਗੀ ਅਗਾੜੀ, ਸੋਹਣਾ ਹਵਾਨਾ, ਪੂਰੀਆਂ ਮਜ਼ਬੂਤ ਲੱਤਾਂ ਦੀ ਹੈ।
ਬਾਈ ਸਾਰੇ ਪਾਸਿਓਂ ਗੋਲ ਆ ਜੀ ਤੇ ਬਾਕੀ ਹਾਈਟ ਬਾਈ ਇਹਨੇ ਵੀ ਹਜੇ ਖੀਰ ਦੋਂਦ ਦੇ ਦੰਦ ਕੱਢਣ ਲੱਗੀ ਆ ਵੀ ਦੁੱਧ ਵੀ ਦੇਈ ਜਾਊਗੀ ਇੱਕ ਸੂਆ ਤੇ ਹਾਈਟ ਵੀ ਕਰੀ ਜਾਊਗੀ।
ਹਾਂ, ਹਜੇ ਕਰੂਗੀ। ਸਹੀ ਹੈ। ਸੋ ਦੋਸਤੋ, ਕੱਦ ਹਜੇ ਨੇ ਕਰਨਾ ਵੀ ਹੈ ਖੈਰ, ਪਰ ਤੁਹਾਨੂੰ ਹੁਣ ਦੀ ਹਿਸਾਬ ਤੇ ਜੱਜਮੈਂਟ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਢਾਂਚਾ ਸੋਹਣਾ ਦੋਸਤੋ ਵੈੜ ਦਾ, ਥੱਲੋਂ ਬਹੁਤ ਸੋਹਣੀ ਬਣੂਗੀ, ਹਜੇ ਦਿਨ ਲੈਂਦੀ ਹੈ ਸੂਣ ਚ। ਰੇਟ ਇਹਦਾ ਫੋਨ ਤੇ ਰੱਖਿਆ ਬਾਈ ਨੇ, ਬਾਕੀ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਤੁਸੀਂ ਕਾਲ ਕਰਕੇ ਰੇਟ ਕਨਫਰਮ ਕਰ ਲਿਓ। ਇਹ ਦੋ ਵੈੜਾਂ ਦੀ ਕੀਮਤ ਤੁਹਾਨੂੰ ਦੱਸੀ ਹੋਈ ਹੈ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।